अब ये ट्रैक्टर जाएगा।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਦਾਈ ਫੇਰ ਚੱਲ ਰਹੀ ਆ ਤੇ ਬਾਪੂ ਟਰੈਕਟਰ ਲਿਆ ਦੂਆ ਆ ਰੱਸੇ ਵੀ ਲਈ ਫਿਰ। ਅੱਛਾ, ਦੂਆ ਗੱਲ ਫੱਟਾ ਬੰਨ ਕੇ ਲਿਜਾਉਂਗੇ ਨਾਲ।
ਰੱਸਾ ਉੱਤੇ ਰੱਖ ਦੇ। ਚਾਰ ਜਣਾ
ਤੇ ਕੱਲ ਡੇਢ ਕੁ ਸੌ ਲੱਦ ਲੈ ਕੇ ਤੇ ਫੜ ਤੇ ਬਾਕੀ ਸੌ Quintal ਬਾਹਰ ਪਾਉਣਾ, ਢਾਈ ਸੌ Quintal ਗੰਨਾ ਲੈ ਕੇ ਜਾਣਾ। ਹਾਂ,
ਕਿੰਨੀਆਂ ਹੋ ਗਈਆਂ?
ਭਰੀ ਭਰੀ ਦੋ ਸੌ ਹੋ ਜਾਣੀ ਉਹ ਟਰਾਲੇ ਵਾਲੀ ਪਾ ਕੇ, ਟਰਾਲੇ ਵਾਲੀ ਪਾ ਕੇ ਦੋ ਸੌ ਭਰੀ ਹੋ ਜਾਣੀ।
ਜੋੜਨਾ। ਸਤਿ ਸ਼੍ਰੀ ਅਕਾਲ ਜੀ। ਫੇਰ ਹੁਣ ਇਹ ਟਰੈਲੀ ਨਹੀਂ ਪਈ, ਇਹਨੂੰ ਇਹਨੂੰ ਕੱਢ ਲੈ ਜਾ, ਉਹਨੂੰ ਮੈਂ ਲਿਆਂਦਾ ਕੱਢ ਕੇ ਇਹਨੂੰ ਇਹਨੂੰ ਪਾ ਦੇ, ਠੀਕ ਨੀ?
ਹੂੰ ਪਚਵੰਜਾ ਨੂੰ ਭਾਈ ਟਰਾਲੀ ਨਹੀਂ ਬਈ।
ਉਹ ਦੂਆ ਟਰੇਲਾ ਮੈਂ ਜੋੜ ਲੈਂਦਾ ਇੰਨੇ ਨੂੰ।
ਆਹੋ, ਇਹਨੂੰ ਆ ਲੈ ਕੇ ਚੱਲਦੇ ਆਹੋ,
ਫੱਟਾ ਇਹਦੇ ਨਾਲੇ ਬੰਨੂ ਨਾ ਟਰੇਲੇ ਤੇ।
ਦੇਖਦੇ ਚੱਲ। ਬੋਲੇਗਾ ਭਰੀਆਂ ਚਕਾ ਦੂਗਾ, ਭਰੀਆਂ ਚਕਾ ਦੂਗਾ।
ਹੈ ਛਕਾ ਦੂਗਾ, ਆ ਗਿਆ ਪਤਾ।
ਬਾਕੀ ਬਾਈ ਦੋ ਟਰਾਲਿਆਂ 'ਤੇ ਭਰੀ ਬਾਹਰ ਲੱਦਣੀ, ਸੌ ਸੌ ਭਰੀ ਪਾ ਲੈ ਜਾਣੀ।
ਉਹ ਖਲਾ ਦੇ ਪਹਿਲਾਂ ਟਰੇਲਾ, ਫਿਰ ਜੋੜ ਲਿਆ ਮੈਂ ਇਹਨਾਂ ਤੇ, ਹੁਣ ਲੱਦ ਦੇਣਾ ਇਹ।
ਹੂੰ ਉਹ ਬਹਿ ਗਿਆ ਮਗਰਾੜ ਪਰ ਚੜ ਕੇ।
ਫੇਰ ਉਹਦੇ ਪਰ ਬੈਠ, ਉਹ ਬਾਲੇ ਪਰ, ਇਹਦੇ ਪਰ ਗਿਰ ਜੂਗਾ, ਉਹ ਪਰ ਬੈਠ ਕਿਆ।
ਉਹ ਇਧਰ ਕਿਉਂ ਕੱਢੂੰਗਾ?
ਇਹ ਤਾਂ ਜੋੜਨਾ ਪੁੱਤ ਉਰੇ ਹੁਣ, ਉਹ ਦੂਆ ਲਿਆਣਾ। ਪੱਤੀ ਥੋੜੀ ਬਹੁਤ ਆ ਪਚਾਸੀ ਪਰ, ਇਹਨੇ ਪਰ ਵੀ ਬਹੁਤ ਸੀ ਪਚਾਨਵੇਂ ਪਰ ਹਨਾ।
ਮੈਂ ਤਾਂ ਮੋਟਰ 'ਚ ਲਗਾਉਣ ਲੱਗਿਆ ਤਾਂ ਉਹ ਖੱਤੀ ਨੂੰ ਪਰਾਂ ਲਾਈਟ ਹੀ ਨਹੀਂ ਹੈਗੀ।
ਹਾਂ, ਲਾਈਟ ਹੈ ਨਹੀਂ, ਕੱਲ ਹੀ ਛੱਡ ਦੂੰਗੇ।
ਪਾਪਾ, ਪਾਪਾ,
ਹੂੰ
ਕਿਹੜੀ ਨੂੰ ਉਹਨੂੰ
ਪਾਪਾ,
ਆ ਥੱਲੇ ਵਾਲੀ ਮਾਲ ਭਰ ਜੀ ਸਾਰੀ।
ਬੀਜ ਨਹੀਂ ਵੱਢਣਾ ਕੱਲ ਉਹਨਾਂ ਨੇ, ਕੱਲ ਨੂੰ ਕਹਿੰਦੇ ਬੀਜ ਵੱਢਣੇ
ਕਿਨੇ?
ਪਾਪਾ,
ਨੂੰ।
ਹਾਂ,
ਬਸ ਫੇਰ ਖੜ ਜਾ ਹੁਣ।
ਜਦ ਪਾਪਾ, ਜਦ ਆਪਾਂ ਇਹ ਟਰੈਕਟਰ ਨਾਲ ਉਹ ਟਰੈਕਟਰ ਦਾ ਟੋਚਨ ਪਵਾ ਲਈਏ।
ਹਾਂ, ਜੋ ਜੋ ਥੋੜਾ ਜਿਹਾ ਫਸੂਗਾ ਤਾਂ ਹੀ ਪਊਗਾ। ਫਸਦੇ ਵੀ ਦੋਏ, ਦੋਏ ਨਹੀਂ ਫਸਦੇ ਇਹ ਨਾ, ਇਹ ਫਸਦੇ ਨਾ, ਇਹ ਘੱਟ ਹੈ ਨਾ ਉਹ ਘੱਟ ਹੈ। ਹਾਂ,
ਇਹ ਪਾਪਾ ਇਹਨਾਂ ਦੋਨਾਂ ਦਾ ਟੋਚਨ ਪਾ ਦਈਏ।
ਪਾਸ ਕਾ ਦੋਨਾਂ ਨੂੰ ਪਾ ਦੀ ਜੇ ਦੋਨਾਂ ਦੇ।
ਇਹ ਲੰਬੇ ਆ, ਇਹ ਲੈ, ਇਹ ਲੰਬੇ ਵਾਲੇ ਨੇ ਨਾ
ਇਹ ਟੋਜਨ ਪਾਉਣੇ ਖਾਤਰ ਨਹੀਂ ਹੈਗੇ, ਇਹ ਇਹ ਬਾਹੀ ਕਰਨੇ ਖਾਤਰ ਹੈ, ਸਮਝਿਆ ਗੱਲ?
ਅਦਾਨਾ ਚੱਲੀ। ਇਹ ਜਿਹੇ ਇੱਕ ਹੋਰ ਟਰੈਕਟਰ ਲਿਆਈਏ ਟੋਚਨ ਪਾਣੇ ਵਾਲਾ, ਫਿਰ ਆਪਾਂ ਉਹਦੇ ਨਾਲ ਟੋਚਨ ਪਾ ਲਈਏ।
ਹਾਂ ਹਾਂ, ਟੋਜਨ ਪਾਈ ਦਾ ਜੇ ਫਸ ਜਾਵੇ ਟਰੈਕਟਰ, ਸਮਝਿਆ ਗੱਲ? ਟਰੈਕਟਰ ਫਸ ਗਿਆ ਫੇਰ ਟੋਜਨ ਪਾਓ
ਇਹ ਵਾਲਾ ਟੋਚਨ ਨਹੀਂ ਪਾਣਾ
ਵੀ ਬੱਲੇ ਨੂੰ ਆਏ ਮੂੰਹ ਕਰਕੇ।
ਨਾ।
ਹਾਂ,
ਰੱਸੀ ਕਿੱਥੇ ਹੋਊਗੀ? ਜਿਹਦਾ ਆਪਣੇ ਟਰੈਕਟਰ ਦੇ ਨਾਲ ਇਹਨੂੰ ਏਦਾਂ ਜ਼ੋਰ ਲਾ ਕੇ ਖਿੱਚ ਲਿਆ, ਇਹ ਜਿਹੜਾ ਲਾਈਨ ਤੇ ਬਾਹਰ ਚੱਲ ਗਿਆ ਇਹ ਵਾਲਾ, ਉਹ ਹਾਰ ਗਿਆ।
ਜਿਹੜਾ ਮੇਰੀ ਗੱਲ ਸੁਣ। ਹਾਂ, ਉਹ ਹਾਰ ਗਿਆ। ਅੱਛਾ, ਜੇ ਇਹ ਖਿੱਚ ਲੈ ਗਿਆ ਆਪਣੇ ਨੂੰ ਫੇਰ, ਜੇ ਆਪਣੇ ਨੂੰ ਇਹ ਖਿੱਚ ਲੈ ਗਿਆ।
ਉਹ ਇਹਨੇ ਹੈ ਉਹ ਦਾਦੂ ਆਪਣੇ ਵਾਲੇ ਤੇ ਤਾਂ ਰੱਸੀਓ ਤੋੜ ਦੇਣੀ।
ਹਾਂ, ਲੈ ਜੇ ਨਾ ਤੋੜਦੀ ਫੇਰ ਦੱਸ।
ਇਹਨੇ ਤੋੜਦੀ,
ਹਾਂ, ਫੇਰ ਕਾ ਬਣੂ?
ਇਹਨੇ ਤਾਂ ਤੋੜਦੀ ਹੋਈ ਨਹੀਂ।
ਫੇਰ ਜੇ ਬੇਇੱਜ਼ਤੀ ਹੋ ਗਈ ਤੇਰੇ ਟਰੈਕਟਰ ਦੀ ਫੇਰ?
ਫੇਰ
ਮੈਂ ਤੈਨੂੰ ਖਰੀਦ ਕੇ ਉੱਤੇ ਲੈ ਜਾਣਾ।
ਪਾਓ ਹੀ ਨਾ, ਇਹਦੇ ਨਾਲ ਤਾਂ ਪਾਓ ਹੀ ਨਾ। ਠੀਕ ਨੀ ਗੱਲ? ਟੋਜਰ ਪਾਓ, ਟਰੈਕਟਰ ਫਸ ਗਿਆ। ਠੀਕ ਨੀ ਗੱਲ?
ਫਿਰ ਤਾਂ ਜੋ ਪਾਉ ਟਰੈਕਟਰ ਐਸੀ ਕਰਦੇ ਲੈਂਦਾ, ਫਿਰ ਤਾਂ ਉਹਦੇ ਮਾਰਿਆ।
ਆ ਚੰਗਾ ਚੰਗਾ, ਦੇਖੀ ਜਾਂਦਾ ਕਾਰਟੂਨ ਟੋਜਰ ਪਾਏ ਵੇ।
ਹਾਂ, ਚਲ ਆ ਜਾ, ਆ ਜਾ ਫਿਰ ਪਾਈਏ ਟਰਾਲਾ।
ਓ ਬੋਲੇ ਖੜਾ ਦੇ।
ਜੀ ਸਾਰਿਆਂ ਨੂੰ
ਦੁਬਾਰੇ ਬੋਲੋ ਹੁਣ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਕਿੱਦਾਂ ਹੈ? ਠੀਕ ਹੈ, ਠੀਕ ਹੈ।
ਠੀਕ ਆ।
ਹਾਂ, ਮੈਂ ਤੈਨੂੰ ਲੈ ਜਾ ਟਰੈਕਟਰ ਕਾ ਤੂੰ ਇੱਕ
ਦਾਦੂ, ਨਵਾਂ ਟਰੈਕਟਰ ਦਵਾ ਦੇ, ਟਰੈਕਟਰ ਦਵਾ ਦੇ ਨਵਾਂ।
ਕਿਆ ਲੈ ਟਰੈਕਟਰ
ਖੜੇ ਤਾਂ ਹੈਗੇ ਸਾਲਿਆ ਦੋ ਹੁਣ।
ਹੈਂ?
ਟਰੈਕਟਰ ਦਾ ਕਿਆ ਕਰਾਉਣਾ? ਇਹ ਦੇਤਾ ਇੱਕ ਖੜਾ, ਦੋ ਖੜੇ ਆ, ਤੀਆ ਘਣਾ ਖੜਾ ਇੱਕ। ਇੰਨੇ ਟਰੈਕਟਰ ਦਾ ਕਿਆ ਕਰਾਉਣਾ?
ਕੀ ਆ ਕਿ ਉਹ ਦਾਦੂ, ਉਹ ਵਾਲਾ ਨਹੀਂ, ਛੋਟੂ ਜਿਹਾ ਰਿਮੋਟ ਕੰਟਰੋਲ ਨਾਲ ਦਵਾਈ, ਰਿਮੋਟ ਕੰਟਰੋਲ ਨਾਲ ਦਵਾਈ।
ਹਾਂ, ਛੋਟਾ ਜਿਹਾ। ਹਾਂ
ਉਹਨੂੰ ਕਿਚੜ ਮਾ ਮਾਰਨਾ ਹੈ, ਖਰਾਬ ਹੋ ਜਾਣਾ।
ਹਾਂ, ਸਲਿੱਪ ਮਾਰਦਾ ਫਿਰ ਉਹ।
ਲਿਪ ਨਹੀਂ ਮਾਰਦਾ।
ਹਾਂ, ਫੇਰ
ਕੀ ਤੇ ਵਧੀਆ ਨਾ ਮੈਨੂੰ ਹੈ।
ਤੈਂ ਕਰਾਉਣਾ ਤੈਂ ਕਰਾਉਣਾ ਕਿਆ ਹੈ? ਕਰਾਉਣਾ ਕਿਆ ਹੈ?
ਤੈਂ ਕਿਆ ਕਰਾਉਣਾ?
ਟਰੈਕਟਰ ਥੋੜਾ ਚਲਾਉਣਾ ਪੁੱਤ ਤੈਂ।
ਮੈਂ ਕਿਹਾ ਬਾਬਾ, ਟਰੈਕਟਰ ਨਹੀਂ ਚਲਾਣਾ।
ਹੂੰ
ਖੇਲਣਾ ਏ
ਸਿਮਰ ਦੇ ਨਾ ਖੇਤ ਬਣਾਏ ਹੋਏ ਆ, ਮੈਨੂੰ ਵੀ ਉਹਦੇ ਅੰਗਣੇ ਖੇਤ ਬਣਾ ਦੇ ਉਹਦੇ ਬੜੇ।
ਖੇਤ ਮੈਂ ਪਿੱਛੇ ਬਣਾ ਲਾ ਖੇਤ, ਛੋਟੇ ਛੋਟੇ ਖੇਤ ਬਣਾ ਲਾ।
ਹਾਂ।
ਉਹ ਬਾਈ ਗਿਆ ਟਰੈਕਟਰ ਨਾਲ, ਛੋਟੇ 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 ਜਿਹੜਾ ਰੋਡ ਤੇ ਵਾਲਾ ਹੁੰਦਾ ਹਨਾ।
ਹੁਣੀ ਸੋਹਣੇ ਲੱਗਣੇ ਪਾਉਂਦੇ ਉਹ।
ਹਾਂ, ਬਾਅਦ ਪਤਾ ਲੱਗਦਾ, ਦੇਖ ਲੈ ਸਾਲਾ ਧੁੱਪੋਂ ਬੈਠੇ ਹੁਣ। ਓ ਆ ਧੁੱਪੋਂ ਬੈਠੇ ਆ, ਕੋਈ ਪੱਖਾ ਥੱਲੇ ਪਿਆ, ਕੋਈ ਕਿਤੇ ਬੈਠਾ ਟਰਾਉਣ ਨਾਲ, ਕੋਈ ਆਪਣੀਆਂ ਮੋਟਰਾਂ ਪਾਈ ਲਿਟਦੇ ਆ। ਇੱਥੇ ਦੇਖ ਲੈ ਹੁਣ, ਧੁੱਪੋਂ ਬੈਠੇ ਦੇਖ ਲੈ। ਓ ਸਮਝਿਆ? ਫੜ ਲੈ ਫੜ।
ਆ ਦਾਦੂ, ਮੈਨੂੰ ਮੇਰਾ ਟਰੈਕਟਰ ਦਵਾ।
ਦਵਾ ਦੂੰਗਾ, ਦਵਾ ਦੂੰਗਾ, ਦਵਾ ਦੂੰਗਾ, ਮੈਂ ਦਵਾਉਂਗਾ ਤੈਨੂੰ, ਤੇਰੇ ਜਨਮ ਦਿਨ ਨੂੰ ਲੈ ਕੇ ਦਊਂਗਾ।
ਅੱਖਾਂ ਨਹੀਂ ਖੁੱਲਦੀਆਂ ਧੁੱਪ ਮਾਏ, ਦੇਖ ਲੈ, ਅੱਖਾਂ ਨਹੀਂ ਖੁੱਲਦੀਆਂ ਆਪੇ। ਜਨਮਦਿਨ ਕਾਹਦਾ ਪਤਾ? ਜਨਮਦਿਨ ਦਾ ਪਤਾ ਪਤਾ ਕਾਹਦਾ
ਹਾਂ, ਮੈਂ ਯੂ ਕੇ ਮਾਰ ਦੂੰਗਾ।
ਕਾਹਦਾ ਕਹਿ ਤੇਰੀ ਕਿਹੜਾ ਕਹਿ ਕਿਹੜੇ ਮਹੀਨੇ ਜਨਮ ਹੁੰਦਾ ਤੇਰਾ?
ਹੈ
ਇੰਨਾ ਨਹੀਂ ਪਤਾ ਨਾ।
ਕਿਹੜੇ ਮਹੀਨੇ ਜਨਮ ਹੈ?
ਨਾ ਬਸ ਨਾ ਬਸ।
ਹਾਂ, ਪਤਾ ਨਹੀਂ।
ਨਵੰਬਰ ਚ, ਨਵੰਬਰ ਚ
ਇੰਨੇ ਦਾ ਸਮਾਨ ਪਿਆ, ਕਮਰਾ ਭਰਿਆ ਪਿਆ, ਕਿਆ ਕਰਾਉਣਾ ਇੰਨੇ ਸਮਾਨ ਤੇ ਦਾ?
ਮੇਰੇ ਕੋਲ ਟਰੈਕਟਰ ਹੈ ਤਾਂ ਹੈ ਨਹੀਂ।
ਦੋ ਤਰ੍ਹਾਂ ਇੰਨੇ ਟਰੈਕਟਰ ਜਾਉਂਡੀਆਰ ਤੇਰੇ ਕੋਲ ਖੜਾ ਨਾ?
ਛੋਟੀ ਹੋਰ ਕਿਹੜਾ
ਜਾਉਂਡੀਆਰ ਨਹੀਂ, Arjun ਹੈ ਨਹੀਂ ਛੋਟਾ ਜਿਹਾ?
ਛੋਟਾ Arjun.
ਸਵਰਾਜ ਤੇਰਾ ਤਾਂ ਟਾਇਰ ਤਾਂ ਦੋਏ ਤੋੜਤੇ ਉਹਦੇ।
ਓ ਦਾਦੂ, ਐਨੇ ਛੋਟੇ ਛੋਟੇ ਵੀ ਨਹੀਂ ਚਾਹੀਦੇ ਜਿਹਦੇ ਉੱਪਰ ਮੈਂ ਬਹਿ ਵੀ ਨਹੀਂ ਸਕਦਾ।
ਹਾਂ,
ਬੈ ਦੇਣੇ ਵਾਲਾ ਮੰਗਦਾ ਏ।
ਕਿਹੜਾ ਜਿਹੜਾ ਉੱਪਰ ਬੈਠ ਕੇ ਚਲਾਉਂਦੇ ਆ, ਬੈਡਣ ਵਾਲਾ?
ਹਾਂ,
ਹਾਂ, ਲੈ ਹੈਗਾ ਹੈ ਕੋਈ
ਇਲੈਕਟ੍ਰਿਕ।
ਹੂੰ ਸਾਲਾ ਫੋਨ 'ਚ ਦੇਖੀ ਜਾਂਦਾ, ਪਤਾ ਨਹੀਂ ਕਿਹੜਾ ਕਿਹਾ ਜਿਹਾ
ਬੈਟਰੀ ਤੇ ਚੱਲਦਾ ਹੋਣਾ ਹੈ।
ਕਹਿੰਦਾ ਇਲੈਕਟ੍ਰਿਕ ਹੁੰਦਾ ਏ।
ਕਹਿੰਦਾ। ਛੋਟਾ ਜਿਹਾ ਹੁੰਦਾ।
ਕੋਈ ਨਾ, ਆਪਾਂ ਗੰਨਾ ਨੂੰ ਛੱਡ ਲੈਣ ਤੇ ਹਲੇ ਫੇਰ ਲਿਆਉਂਗੇ।
ਦਾਦੂ,
ਹਾਂ,
ਹੁਣ ਤਾਂ ਗੰਨੇ ਦੇ ਹੀ ਪੈਸੇ ਰੂਗੇ।
ਉਹਦਾ ਗੰਨੇ ਦੇ ਵੀ ਆਉਣ ਤੇ ਅੜ ਕੇ।
ਲੈ ਕੇ ਦਊਂਗਾ, ਲੈ ਕੇ ਦਊਂਗਾ ਤੈਨੂੰ।
ਲੈ ਲੂੰਗੇ, ਲੈ ਲੂੰਗੇ।
ਫਾਸਟ ਆ ਜਾ, ਤੈਨੂੰ ਫਾਸਟ ਆ ਗਿਆ।
ਰਿਮੋਟ ਵੀ
ਜਿੱਦਣ ਤੂੰ ਫਾਸਟ ਆ ਗਿਆ ਤੈਨੂੰ ਦਵਾ ਦੇਣਾ ਮੈਂ।
ਰਿਮੋਟ ਆਂਦਾ ਏ, ਉਹਦੇ ਨਾਲ ਆਪਾਂ ਪਹਿਲਾਂ ਬਟਨ ਦਬਾਉਂਗੇ, ਉਹ ਆਪੇ ਚੱਲਣ ਲੱਗ ਜੂਗਾ।
ਪਹਿਲਾਂ ਇਹ ਦੱਸ ਨਾ, ਮੇਰੀ ਗੱਲ ਸੁਣ, ਜੇ ਹੁਣ ਤੂੰ ਫਾਸਟ ਆ ਗਿਆ ਫੇਰ ਤੈਨੂੰ ਟਰੈਕਟਰ ਦਵਾ ਦੇਣਾ ਆਪਾਂ ਨੇ। ਆ ਜਾਊਗਾ ਫਾਸਟ, ਆ ਜਾਊਗਾ?
ਮੰਮਾ ਨੇ ਬੋਲਿਆ ਏ ਕਿ ਜਿਹੜੀ ਵੀ ਪੋਜੀਸ਼ਨ ਤੇ ਆਈ ਮੈਨੂੰ ਕੋਈ ਚੱਕਰ ਨਹੀਂ।
ਹਾਂ ਵੀ ਠੀਕ ਹੈ, ਵੀ ਪੜ੍ਹਾਈ ਠੀਕ ਹੈ ਤੇਰੀ ਹੈ, ਠੀਕ ਹੈ।
ਹਾਂ ਹਾਂ, ਮੈਂ ਤਾਂ ਮੰਮਾ ਕੋਲੋਂ ਕਹਿਣੇ ਤੇ ਭਰ ਲੈਂਦਾ ਏ।
ਅੱਛਾ ਨਾ ਠੀਕ ਹੈ ਫਿਰ, ਠੀਕ ਹੈ।
ਖੇਲ ਲੈ ਜਾ ਹੁਣ।
ਉੱਧਰ ਜਾਣੀ ਫੱਟੇ ਪਤਾ ਜਾਣੀ ਹੁਣ ਭਰੀਆ ਲੈ ਕੇ ਆਉਂਦੇ ਆ ਉਹ ਗੰਨਾ ਵੱਜੂਗਾ ਬਲਾ ਦੋ ਗਿਆ।
ਬਾ ਹੋ ਗਿਆ, ਲੱਦ ਹੋ ਗਿਆ ਨਾ
ਉਹ ਰਹੀਆਂ ਆ ਰਹੀਆਂ ਪੰਜ ਤੋਂ ਪੰਜ ਤੋਂ ਆਏ ਗਿਆ, ਆ ਗਿਆ ਵਿੱਚ ਉਹਦੇ।
ਆਹ ਹੁਣ। ਹਾਂ, ਕੱਲ੍ਹ ਨੂੰ ਸਵੇਰੇ ਪਰ ਇਹਨੂੰ ਲਾ ਕੇ ਉਰੇ ਬੋਲੇ ਨੂੰ ਖੰਡਵਾ ਦੀ ਆਹ ਪੱਤੀ ਪੁੱਤੀ ਇਹਨੂੰ ਫੂਕ ਕੇ ਪਾਣੀ ਲਾ ਦੋ ਫਿਰ ਉਹ ਉੱਪਰਲੇ ਖੇਤ ਨੂੰ।
ਆਹੋ ਨਾਲੇ ਉੱਪਰ ਪਾਣੀ ਛੱਡ ਦੂੰਗੇ। ਆ ਉੱਪਰ ਜਿਹੜਾ ਉਹ ਗੁੱਡਿਆ ਪਿਆ ਉਹ ਨਹੀਂ ਛੱਡ ਦੂੰਗੇ, ਪਾਣੀ ਮੰਗਦਾ ਗੰਨਾ ਹੁਣ।
ਹੂੰ, ਚ ਰਾਤ ਨੂੰ ਚਲਾ ਜਿਓ ਉਹਨੂੰ ਤਾਂ ਮੋਟਰ
ਯਾਰ ਮੈਂ ਪਾਣੀ ਪੈ ਕੇ ਫੂਕ ਨਹੀਂ ਹੋਣਾ ਇਹਨੇ, ਫੱਡ ਪੈ ਗਈ ਉੱਪਰ, ਖੜ ਜਾ ਇੱਕ ਦਿਨ।
ਇਹ ਵੀ ਆ। ਕੱਲ੍ਹ ਦਾ ਦਿਨ ਖੜ ਜਾਓ ਕਿਤੇ ਨਹੀਂ, ਕੱਲ੍ਹ ਲਾ ਦਿਓ।
ਦਾਦੂ ਮੇਰੀ ਗੱਲ ਸੁਣ, ਤੇਰੇ ਮੈਂ ਨਾ ਇੱਕ ਪਲੱਸ ਇੱਕ, ਇੱਕ ਪਲੱਸ ਇੱਕ, ਹਾਂ
ਹਾਂ ਦੱਸ। ਇੱਕ ਪਲੱਸ ਇੱਕ ਇੱਕ,
ਲੈ ਦਾਦੂ ਨੂੰ ਨਹੀਂ ਆਉਂਦੇ ਪੁੱਤ।
ਉਹ ਦਾਦੂ ਇੱਕ ਪਲੱਸ ਇੱਕ ਦੋ ਹੁੰਦਾ, ਦੋ ਪਲੱਸ ਦੋ ਚਾਰ,
ਅੱਛਾ ਪਲੱਸ ਲਾਉਣਾ, ਪਲੱਸ ਦੋ ਦਸ, ਹਾਂ
ਹਾਂ,
ਦੋ ਪਲੱਸ ਦੋ ਚਾਰ ਪਲੱਸ ਚਾਰ ਅੱਠ ਪਲੱਸ ਅੱਠ ਸੋਲਾਂ ਪਲੱਸ ਸੋਲਾਂ
ਚਾਰ ਅੱਠ ਸੋਲਾਂ। ਹੁਣ ਆ ਜੀ ਤੁਹਾਡਾ ਕੰਮ।
ਬੱਤੀ ਕਾ ਕਾ ਬੱਤੀ
ਬੱਤੀ ਬੱਤੀ
ਬੱਤੀ ਪਲੱਸ ਬੱਤੀ।
ਤੂੰ ਦੱਸ ਹੁਣ।
ਆ ਮੈਨੂੰ
ਤੁਹਾਡੇ ਲਿਆਉਂਦਾ ਮੈਨੂੰ ਨਾਲ ਲਿਆਉਂਦਾ, ਮੈਨੂੰ ਲਿਆਉਂਦਾ, ਮੈਨੂੰ ਲਿਆਉਂਦਾ।
ਫਿਰ ਤੂੰ ਦੱਸ ਫਿਰ।
ਤੂੰ ਦੱਸ। ਦੋ ਵਾਰ ਦੋ, ਦੋ ਵਾਰ ਦੋ,
ਹੈਂ ਦਾਦੂ, ਪਹਿਲਾਂ ਤੂੰ ਦੱਸ।
ਇਹਨੂੰ ਪਹਾੜਾ ਆਉਂਦਾ, ਦੋ ਦਾ ਪਹਾੜਾ ਸੁਣਾ ਦਾਦੂ ਨੂੰ।
ਚਲ ਜਾ।
ਦਾਦੂ ਪਹਿਲਾਂ ਇਹ ਦੱਸ, ਸੌ ਪਲੱਸ ਸੌ ਉਹ ਦੋ ਸੌ, ਦੋ ਸੌ ਪਲੱਸ ਦੋ ਸੌ ਚਾਰ ਸੌ,
ਹਾਂ ਉਹ ਮੈਨੂੰ ਨਹੀਂ ਪਤਾ ਯਾਰ। ਆਹ ਦੋ ਸੌ ਹੋ ਗਿਆ, ਫਿਰ ਉਹੀ ਕੰਮ ਆ ਗਿਆ ਤੇਰਾ।
ਦਸ ਪਲੱਸ ਦਸ
ਦਸ ਪਲੱਸ ਵੀਹ ਚਾਲੀ, ਇਹਦਾ ਪਹਾੜੇ ਹਰਿਆ ਹੁਣ।
ਵੀਹ ਪਲੱਸ ਵੀਹ ਚਾਲੀ ਪਲੱਸ ਚਾਲੀ।
ਹਾਂ
ਦਾਦੂ ਨੂੰ ਨਹੀਂ ਯਾਦ।
ਦਾਦੂ ਨੂੰ ਆਉਂਦਾ ਨਹੀਂ ਪੁੱਤ।
ਹਾਂ ਤੇਰੇ ਰਾਤ ਹੈ, ਤੇਰੇ ਰਾਤ ਹੈ।
ਹਾਂ,
ਬੈਠ ਗਿਆ ਹੁਣ ਰਾਤ, ਗਰਮੀ ਗਰਮੀ ਹੋ ਗਈ ਨਾਲੇ।
ਦੋ ਪਲੱਸ ਦੋ, ਦੋ ਪਲੱਸ ਦੋ ਚਾਰ, ਚਾਰ
ਬਾਹੋਂ ਚੁੱਪ ਕਰ ਜਾ,
ਉਹ ਕਹਿ ਰਹਿ ਗਈਆਂ ਇੱਧਰ,
ਪਲੱਸ ਚਾਰ ਪੰਜ ਪਲੱਸ
ਬਹੁਤ ਹੋ ਗਿਆ।
ਕਿੰਨੀ ਭਰੀ ਰਹਿ ਗਿਆ ਮਾਮੂ?
ਦੋ। ਦਾਦੂ ਦਾਦੂ ਉਹਦਾ ਉਲਟਾ ਜਵਾਬ ਦੇਣਾ ਹੈ।
ਪੰਦਰਾਂ ਤਾਂ ਨਹੀਂ ਹੋਣੀਆਂ ਯਾਰ। ਲੈ ਹਾਂ
ਇੱਕ ਪਲੱਸ ਇੱਕ ਬੋਲੂਗਾ ਤਾਂ ਤੂੰ ਪੰਜ ਬੋਲਣਾ ਹੈ, ਉਹਦਾ ਉਲਟਾ ਜਵਾਬ ਦੇਣਾ ਹੈ।
ਹਾਂ ਉਲਟ ਮੈਂ ਕਿਹਾ ਤੇਰਾ ਵਾ ਸਿੱਧਾ ਦਊਂਗਾ ਮੈਂ।
ਉਹ ਉਲਟਾ ਦੇਣਾ,
ਨਾ ਨਾ ਨਾ, ਇਹ ਗਲਤ ਹੈ ਗੱਲ, ਇਹ ਗੱਲ ਹੈ ਗਲਤ ਹੈ ਤੇਰੀ। ਸਿੱਧਾ ਜਾਊਗਾ ਜਵਾਬ ਮੈਂ।
ਉਹ ਦਾਦੂ ਉਲਟਾ ਦੇਣਾ।
ਚਲੋ ਜੀ ਚਲੋ ਮਾਰਾ ਤੁਸੀਂ ਬਿੱਲੋ ਜੀ ਬਿੰਦਰ ਨੂੰ।
ਸਤਿ ਸ੍ਰੀ ਅਕਾਲ ਜੀ।
ਉਹ ਬਾਈ ਚੱਲਿਆ ਉੱਧਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਦੋ ਵਾਰੀ ਬੋਲੋਗੀ ਸਤਿ ਸ੍ਰੀ ਅਕਾਲ ਬੁਲਾਇਆ ਤੁਸੀਂ ਤਾਂ ਮੈਂ ਹੀ ਬੁਲਾਤੀ ਤੇਰੇ ਨਾਮ ਦੀ।
ਲੈ ਭਾਈ, ਇੱਕ ਟਰੇਲਾ ਲੱਦੂਗਾ ਕਹਿੰਦਾ ਹੁਣ ਦੂਆ ਖੜਾ ਉਹ ਪਿੱਛੇ, ਉਹ ਵੀ ਲੱਦ ਹੋ ਜਾਣਾ ਹੁਣ।
ਠੀਕ ਆ। ਦੂਆ ਭਾਈ ਉਹ ਖੜਾ ਹਲੇ,
ਉਹਦੇ ਬਾਅਦ ਚਾਲੇ ਪਾਣੇ ਮਿਲੇ ਨੂੰ, ਠੀਕ ਨਹੀਂ? ਹੋਰ ਕਿਆ।
ਲਦਾਈ ਚੱਲਦੀ ਆ। ਬਾਕੀ ਦੇਖਦੇ ਆ ਹੁਣ ਕਿੰਨਾ ਕੁ ਵਜਨ ਹੁੰਦਾ ਦੋਹੇ ਲੱਦ ਕੇ।
ਬਾ ਮੈਂ ਕਹਿੰਦਾ ਕਿ ਆਹ ਆਹ ਗੇਟ ਨਾ ਪੂਰਾ ਹੁੰਦਾ ਭਰੀ ਜਾਂਦਾ ਤਾਂ ਉਹਦੇ ਦੋ ਗੇਟ ਉਹਦੇ ਲੱਗ ਜੂਗੇ,
ਹੂੰ।
ਹੂੰ
ਉਹ ਉਹਦੀ ਦਾਬ ਲੱਗ ਜੂਗੀ ਜਿਹੜੀ ਅੰਦਰ ਖੜੀ ਹੈ, ਹਨਾ?
ਬਸ। ਹੂੰ
ਇੰਨਾ ਹੀ ਕੰਮ ਹੈ ਫਿਰ ਕਿਆ।
ਬਾਕੀ ਕੱਲ੍ਹ ਨੂੰ ਪਤਾ ਲੱਗ ਜੂ।
ਹਾਂ,
ਮੈਂ ਬਾਕੀ ਦਾ ਕੱਲ੍ਹ ਨੂੰ ਪਤਾ ਲੱਗ ਜੂ ਕਿੰਨਾ ਹੋ ਗਿਆ।
ਕੱਲ ਨੂੰ ਨਹੀਂ ਪਤਾ ਲੱਗਣਾ, ਹਲੇ ਇੱਕ ਸੌ ਅੱਸੀ ਟਰਾਲੀ ਆ।
ਦਸ ਇੱਕ ਸੌ ਅੱਸੀ ਹੋ ਗਈ।
ਤੈਨੂੰ ਪਰਸੋਂ ਨੂੰ ਜੇ ਲੋੜ ਪਈ ਖਾਲੀ ਕਰਾ ਕੇ ਆਉਣਾ ਪੈਣਾ ਟਰਾਲਾ ਮੇਰਾ, ਕਰਾਉਂਗਾ?
ਕੋਈ ਨਹੀਂ।
ਤੈਨੂੰ ਫੋਨ ਮਾਰ ਦੂੰਗਾ ਮੈਂ।
ਅਰੇ ਪਰਸੋਂ ਨੂੰ ਕਿੱਥੇ ਜਾਣਾ?
ਹੈਂ, ਮੈਂ ਜਾਣਾ ਮਾੜਾ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੈ।
ਤੈਂ ਕਿੱਥੇ ਜਾਣਾ ਪਰਸੋਂ ਨੂੰ?
ਜੇ ਤਾਂ ਮੈਂ ਆ ਗਿਆ ਸਾਜਰੇ, ਮੈਂ ਸ਼ਾਮ ਨੂੰ ਜਾਣਾ ਏ।
ਕੋਈ ਨਹੀਂ,
ਜੇ ਮੈਂ ਦਿਨ ਦਿਨ ਆ ਗਿਆ ਫਿਰ ਤਾਂ ਠੀਕ ਆ, ਨਹੀਂ ਫਿਰ ਸ਼ਾਮ ਨੂੰ ਰਾਤ ਨੂੰ ਕਰਾਉਣਾ ਨੰਬਰ ਆਇਆ ਜੇ ਤੈਨੂੰ ਕਰਾਉਣਾ ਪੈਣਾ।
ਨੰਬਰ ਦੱਸ ਦੀ ਹੋਰ
ਹੁਣ ਸਵੇਰ ਨੂੰ ਜਾਣਾ ਤਾਂ ਅੱਜ ਸਵੇਰ ਨੂੰ ਜਾਣਾ ਹੈ?
ਕਿਆ ਅੱਜ ਤਾਂ ਹੁਣ ਚੱਲਿਆ ਵਾ ਮੈਂ।
ਹਾਂ, ਫੇਰ ਕੱਲ੍ਹ ਦਾ ਪਰਸੋਂ ਨੂੰ ਆਉਂਗੇ ਨੀ ਤੂੰ?
ਹਾਂ
ਕੱਲ੍ਹ ਨੂੰ ਰਾਤ ਨੂੰ ਨੰਬਰ ਆ ਜਾਣਾ।
ਕੱਲ੍ਹ ਨੂੰ ਰਾਤ ਨੂੰ ਖਾਲੀ ਹੋ ਜਾਣਾ
ਆ ਜਾਊਗਾ ਬਸ, ਫਿਰ ਮੈਂ ਲੰਘ ਜਾਣਾ ਹੁਣ ਤਾਂ।
ਕੱਲ੍ਹ ਨੂੰ ਰਾਤ ਨੂੰ ਸ਼ਾਇਦ ਆ ਜਾਵੇ।
ਪੈਸੇ ਵੇ ਭੀੜ ਜ਼ਿਆਦਾ ਹੋ ਗਈ ਹੈ ਨਾ,
ਭੀੜ ਸਾਲੀ ਬਹੁਤੀ ਹੋ ਗਈ।
ਹਾਂ, ਅਜੇ ਖੜ ਵੀ ਲਿਆ ਕਈ ਵਾਰ।
ਉਹ ਖੜਾ ਖੜਤੇ ਮਾਰਦੀ ਅਸਲ ਮਾ
ਹੂੰ, ਖੜ ਤਾਂ ਮਾਰਦੀ ਹੈ। ਜਦੇ ਮੈਸੇਜ ਆ ਜਾਂਦਾ ਤਾਂ ਅੱਜ ਖੜ ਗਿਆ ਪਰਸੋਂ ਜਦੇ ਬੰਦ ਆ ਲਾ ਫਿਰ ਉਹ।
ਬਸ ਫਿਰ
ਜਾਨੂੰ ਮੈਂ ਜਾਣਾ, ਜਾਨੂੰ ਟਰਾਲੀ ਵੀ ਪੈ ਲੈਣੀ।
ਹੂੰ।
ਜਾਂ ਬੰਦਾ ਪੈ ਜਾਣੀ ਹੁਣ ਜਾਂ ਤੇ ਰਾਤ ਰਾਤ ਕਿਹੜੀ ਟਰੈਲੀ ਪੈਣੀ ਹੈ?
ਹਾਂ ਹਾਂ,
ਚਾਰ ਵਜੇ ਟਰੈਲੀ ਪੈਣੀ ਜਿਹੜੀ ਪੈਣੀ ਹੈ, ਚਾਰ ਤੇ ਅੱਠ ਥਾਈ ਸੱਤ ਅੱਠ ਵਜੇ ਪੈਂਦੀ ਜਿਹੜੀ ਪੈਂਦੀ, ਉਹਦੇ ਬਾਅਦ ਆਉਂਦੀ ਹੁਣ ਟਰੈਲੀ ਕੋਈ।
ਇਹ ਤਾਂ ਹੈ।
ਜੇ ਬੰਦਾ ਜੋ ਹੁਣ ਅੱਠ ਵਜੇ ਉਹਦਾ ਤਾਂ ਘਰੇ ਪੈ ਜਾਵੇ, ਸਵੇਰ ਨੂੰ ਲੰਘ ਜਾ ਸੱਚ ਨਹੀਂ ਹੈ ਕਿ ਨਹੀਂ?
ਹਾਂ ਹਾਂ, ਉਹ ਵੀ ਠੀਕ ਹੈ।
ਸਾਰੀ ਰਾਤ ਰਾਤ ਵੀ ਟਰਾਲੀਆਂ ਪਈ ਜਾਂਦੀਆਂ ਹੁਣ ਤਾਂ।
ਹੈ ਆਹੋ, ਅਕਲ ਤਾਂ ਸਾਰਿਆਂ ਨੂੰ ਹੈ,
ਤੇਰੇ ਵਰਗੇ ਸਿਆਣੇ ਬਹੁਤ ਐ। ਹਾਂ ਹਾਂ,
ਹੂੰ ਹੂੰ।
ਹੈ ਕਿ ਨਹੀਂ?
ਨਹੀਂ, ਅੱਠ ਕੁ ਵਜੇ ਤੋਂ ਬਾਅਦ ਅਗਲਾ ਘੱਟ ਜਾਂਦਾ ਬਹੁਤ।
ਪਹਿਲਾਂ ਫਿਰ ਪਹਿਲਾਂ ਕਹਿੰਦਾ ਸਵੇਰੇ ਚੱਲੂ ਹੁਣ ਕਾਹਨੂੰ ਹੈਰਾਨ ਹੋਣਾ ਰਾਤ ਨੂੰ।
ਇਹ ਤਾਂ ਹੈ।
ਹਾਂ,
ਸਾਢੇ ਕੁ ਪੰਜ ਸੌ ਭਰੀ ਹੋਣੀ ਆ ਇਹ।
ਇਹ ਹੁਣ ਖੋਲ ਕੇ ਆਉਣਾ ਪੈਣਾ ਉਹਨਾਂ ਦਾ, ਉਹ ਜੋੜ ਕੇ ਇਧਰ ਆਊਗਾ ਉਰੇ
ਹੂੰ ਆ ਖੋਲੇ ਹੋਣਾ ਵਾ ਹੁਣ ਮੈਂ।
ਤੇ ਦੂਆ ਲੱਦ ਦੀ ਪਹਿਲਾਂ ਉਹ ਅੰਦਰ ਖੜਾ ਜਿਹੜਾ,
ਉਹਨੂੰ ਕਿਹੜਾ ਟਰੈਕਟਰ ਪਾਉਂਗਾ
ਉਹਨੂੰ ਵੀ ਆਹੀ ਪੈਣਾ
ਫੇਰ? ਉਹ ਬੰਨਣੀਆਂ ਪੈਣੀਆਂ ਭਰੀਆਂ, ਉੱਪਰ ਘਰਾ ਦੂੰਗੇ ਉਹਨਾਂ ਨੂੰ।
ਹੈ।
ਉਹ ਗੰਨੇ ਬੰਨਣੀਆਂ ਪੈਣੀਆਂ ਉਹ ਭਰੀਆਂ।
ਕਿਹੜੀਆਂ? ਚਲ ਉੱਪਰ ਕਰਾ ਲਈ, ਉੱਪਰ ਕਰਾ ਲਈ ਤਾਂ ਵੀ ਕੁਛ ਨਹੀਂ।
ਹੂੰ
ਹਾਂ, ਆ ਗਏ ਆ ਗਏ
ਆ ਗਏ, ਆ ਗਏ।
ਲੈ ਇਹ ਵੀ
ਆ ਗਏ, ਚਲੋ ਚਲੋ ਕੰਮ, ਚਲੋ ਚਲੋ ਚਲੋ। ਆ
ਪਚਾਸੀ ਦਾ ਵਜਨ ਜ਼ਿਆਦਾ ਹੋਊਗਾ ਇਹਦੇ 'ਚ
ਹਾਂ,
ਹੂੰ ਹੂੰ।
ਦੂਏ ਗੰਨਿਆਂ ਨਾਲ ਤੇ ਮੈਂ ਵਜਨ ਜ਼ਿਆਦਾ ਹੋਊਗਾ ਪਚਾਸੀ 'ਚ।
ਭਰੀ ਦੱਸਦੀ ਹੈ।
ਬਾਈ ਪਚਾਸੀ ਦਾ ਵਜਨ ਹੋਣਾ। ਗੰਨੇ ਪਾਣੀ ਮੰਗਣ ਵੀ ਲੱਗ ਗਏ ਵਿੰਦਰ ਹੁਣ, ਸੁੱਕਦੇ ਆ ਗੰਨੇ ਹੁਣ।
ਹਾਂ ਹਾਂ
ਸਾਲੇ ਰੱਸੇ ਦੇ ਲਾ, ਕੱਲ ਫੁੱਲ ਕੱਸ ਕੇ ਲਿਆਇਆ ਉੱਥੇ ਤੇ ਫੇਰ ਸੜਕ ਭਰਾ ਕੇ ਕਸੇ, ਢਿੱਲੇ ਪਏ ਤੇ ਜਮਾਂ ਹੀ,
ਫੇਰ ਢਿੱਲੇ ਹੋ ਗਏ ਹੋਣੇ,
ਹਾਂ ਹਾਂ
ਢਿੱਲੇ ਢਿੱਲੇ ਜਮਾਂ ਹੀ।
ਫੇਰ ਢਿੱਲੇ ਹੋ ਗਏ ਹੋਣੇ। ਹਾਂ, ਉਹ ਤਾਂ ਹਿੱਲ ਹਿੱਲ ਕੇ ਗੰਨਾ ਹਿੱਲ ਕੇ ਬਹਿ ਜਾਂਦਾ ਹੈ।
ਫਰਕ ਤਾਂ ਪੈਂਦਾ ਹੀ ਆ।
ਹੂੰ
ਉਹ ਤਾਂ ਧੁੱਪ ਵੀ ਬਿਠਾਉਣ ਵਾਲੀ ਉਹ ਹੈ।
ਹੂੰ
ਮੇਰੇ ਕੋਲੋਂ ਪਰਸੋਂ ਨੂੰ ਕਹਿੰਦੇ ਕਰਨੇ ਨੂੰ ਹਲੇ
ਹੈ
ਤੇਰੇ ਰਹਿੰਦੀ ਹਲੇ ਪਰਚੀ?
ਸਾਡੇ ਪਰਸੋਂ। ਹਾਂ, ਪਰਸੋਂ ਨੂੰ ਕਹਿੰਦੇ ਕਰਨੇ ਨੂੰ ਲਾਸਟ ਤੇ।
ਪਰਸੋਂ ਨੂੰ ਕਹਿੰਦਾ ਸਾਡੇ ਪਤਾ ਨਹੀਂ ਹੁਣ ਕਦ ਆਉਂਗੇ।
ਹਾਂ,
ਇੱਕ ਗੱਗੇ ਦੀ ਆਈ ਵੀ ਹੈ, ਇੱਕ ਆਪਣੀ ਹੈ,
ਹੂੰ ਇੱਕ ਦੋ ਆਈਆਂ ਹੋਈਆਂ,
ਦੋ ਆਈਆਂ ਵੀ ਸਾਡੀਆਂ ਹੋਰ। ਹੁਣ ਦੇਖਦੇ ਆ, ਇਹ ਤਾਂ ਕਹਿੰਦੇ ਚੱਕ ਦੇਣਾ ਸੀ ਹੁਣ ਜਿੱਦਣ ਆ ਕੇ ਕਹਿੰਦੇ ਚੱਕ ਦੇਣੇ ਫੱਟੇ, ਦੋ ਲੱਦੂਗੇ ਕਹਿੰਦੇ ਉਦਣ। ਮੈਂ ਲੱਦ ਦੋ।
ਉਹ ਕੰਮ ਘੇਰ ਚ ਹੋ ਜਾਣਾ ਹੁਣ।
ਹੂੰ
ਹੁਣ ਪਿੱਛੇ ਹੀ ਪਈ ਜਾਣਾ।
ਹਾਂ ਹਾਂ,
ਖਿੱਚਦਾਰ ਕੰਮ ਵੀ ਇਹਨਾਂ ਨੇ ਹੁਣ ਦਿਨਾਂ ਦਾ ਬਹੁਤ ਫਰਕ ਪੈ ਗਿਆ ਯਾਰ।
ਬਹੁਤ ਫਰਕ ਪੈਂਦਾ।
ਹੁਣ ਕਿਤੇ ਦਿਨ ਅੜਦਾ ਪੂਰਾ, ਨਾਲੇ ਦਿਨ ਚੜ੍ਹੇ ਆਉਂਦੇ ਆ।
ਹਾਂ ਹਾਂ, ਹੁਣ ਸਾਡੇ ਵਾਲਿਆਂ ਨੇ ਦੇਖ ਲਿਆ ਕੱਲ ਭਈਆਂ ਨੇ ਪ੍ਰਗਟ ਵਿਹਲਾ ਕਰਤਾ।
ਹਾਂ,
ਅੱਜ ਉਹ ਵਿੱਕੀ ਦੇ ਗਏ ਵੇ ਆ, ਉਹ ਵਿਹਲਾ ਕਰੇ ਆਉਣਾ। ਪਰਸੋਂ ਸਾਡੇ ਆ ਗਏ, ਅਸੀਂ ਵਿਹਲੇ ਹੋ ਗਏ। ਸਾਡੇ ਕੋਲ ਵਿੱਕੀ ਇੱਕ ਵੰਡ ਦਾ ਵਿੱਕੀ ਵਿੱਕੀ ਕੋਈ ਉਹਦੇ ਉਹਦੇ ਬਾਅਦ ਜੈਲੇ ਦੇ ਆ ਗਏ, ਜੈਲੇ ਦੇ ਦੋ ਘਰ ਦੇ ਨਹੀਂ ਇਕੱਠੀਆਂ ਜੀ।
ਵਿੱਕੀ ਕਿਹਦੇ? ਅੱਛਾ, ਹਾਂ, ਖਤਮ ਆ ਕੰਮ, ਬਈ ਵਿਹਲੇ ਹੋ ਜਾਂਦੇ ਬਈ ਹੁਣ।
ਬਸ ਫਿਰ ਘਰ ਵਿਹਲੇ ਹੋ ਜਾਂਦੇ ਵਿੱਚ ਤੇ। ਹਾਂ ਹਾਂ,
ਉਹ ਤੂੰ ਥੱਲੇ ਉਤਰ ਯਾਰ, ਤੂੰ ਨਾ ਬੈਠਾ ਇੱਥੇ। ਹੈ
ਸਾਲੇ ਨੇ ਬੱਤੀ ਭਰੀਆਂ ਕਰੀਆਂ ਅੱਜ,
ਯਾ
ਬੱਤੀ ਕਰਤੀ ਇਹਨੇ।
ਬੱਤੀ ਭਰੀਆਂ ਛਿੱਲੀਆਂ ਨੇ। ਉਹ ਬੈਠਾ ਉੱਪਰ।
ਇਹ
ਉਹਦਾ ਨਜ਼ਰੀ ਅਸੀਂ ਤਿੰਨ ਕਰਦੇ ਆਉਣੇ, ਬੱਤੀ ਪੰਜਾਹ ਕਰਕੇ ਆਏ ਤਿੰਨ ਜਣੇ ਉੱਧਰ। ਇਕੱਲੇ ਦਾ ਬੱਤੀ ਕਰਦੀ ਉਹ ਬੈਠਾ ਦੇਖ ਲਓ ਵਿੱਚ ਖੜਾ।
ਹਾਂ, ਕੱਲੇ ਨੇ ਬੱਤੀ ਨਾਲੇ ਕਿਹੜੇ ਟਾਈਮ ਦੇ ਆਏ ਹੋਏ ਆ? ਕੱਲੇ ਨੇ ਦੇ ਬੱਤੀ ਭਰੀਆਂ, ਨਾਲੇ ਭਾਰੀਆਂ ਪੂਰੀਆਂ ਨਾ ਪੰਤਾਲੀ
ਹੂੰ ਹੂੰ
ਬੱਤੀ ਭਰੀਆਂ ਕਰਕੇ ਇਹ ਇੱਕ ਵਜੇ ਵਿਹਲਾ ਹੋ ਗਿਆ ਤਾਂ
ਪੰਤਾਲੀ।
ਅੱਛਾ,
ਸਮਝ ਲੈ, ਇੱਕ ਵਜੇ ਵਿਹਲਾ ਹੋ ਗਿਆ ਤਾਂ ਇੱਕ ਵੀ, ਹਾਂ ਇੱਕ ਵਜੇ ਰੱਖ ਦੂੰ, ਇੱਕ ਵਜੇ ਵਿਹਲਾ
ਹੂੰ
ਮੈਂ ਕਹਿੰਦਾ ਪੰਜਾਹ ਭਰੇ ਦੇ ਉੱਪਰ ਕਰ ਦੇਵੇ ਇਕੱਲਾ ਹੀ ਜੀ ਸ਼ਾਮ
ਹੋ ਗਿਆ ਤਾਂ ਹੈਂ
ਹਾਂ ਹੂੰ
ਤੱਕ ਪੰਜਾਹ ਤੇ।
ਕਰ ਦੂਗਾ ਸਵੇਰ ਤੇ ਲਾ ਕੇ ਵੀ।
ਨਾਲੇ ਕਿੰਨਾ ਕੁ ਦੇਖ ਲੈ, ਸਲਾਈ ਸਾਲਾ ਬਹੁਤ ਤੇਜ਼ ਕਰਦਾ। ਮੈਂ ਗਾਹਾਂ ਨੂੰ ਆਉਣੇ ਵਾਲਾ ਲੰਬੜਦਾਰ ਇਹ ਆ, ਇਹਨੇ ਲੈ ਕੇ ਆਏਗਾ, ਇਹਨੇ ਲੇਬਰ ਲੈ ਕੇ ਆਏਗਾ ਨਹੀਂ,
ਹਾਂ, ਆਉਣੇ ਵਾਲਾ ਲੰਬੜਦਾਰ ਹੈ ਦਲੀਪ ਦਾ ਦੇ ਰਿਟਾਇਰ ਹੋ ਜਿਹੜਾ, ਇਹਨੇ ਬਣਨਾ ਲੰਬੜਦਾਰ।
ਬਾਲਟੀ ਲੈ ਕੇ ਆਊਗਾ।
ਇਹ ਪਾਰਟੀ ਲੈ ਕੇ ਆਇਆ ਕਰੂੰਗਾ ਮੈਂ ਗਾਹਾਂ ਨੂੰ।
ਇਹ ਆਉਣੇ ਵਾਲਾ ਲੰਬੜਦਾਰ
ਚੱਲ ਲੱਦਣ ਦੇ ਹਲੇ, ਫਿਰ ਦੇਖਦੇ ਆ।
ਠੀਕ ਆ।
ਲਓ ਜੀ ਭਾਈ, ਹੀ ਅੱਠ ਸੌ ਪਚਵੰਜਾ ਵੀ ਪਹੁੰਚ ਚੁੱਕਿਆ ਏ। ਮੇਲਿਆਂ 'ਚ ਨਾ ਬੋਲਦਾ ਭਾਈ ਮੁੰਡੇ ਦਾ ਅੱਜ ਕੱਲ,
ਆ ਵਿਹਲਾ ਹੀ ਹੋਦਾ।
ਮਿਲਿਆ ਜਾ
ਸਾਡੇ ਨਾਲ ਕਿੱਥੇ ਅੱਖ ਮਿਲਾਉਂਦਾ ਹੁਣ ਇਹ, Malkeet Bai ਨਾਲ ਕਿੱਥੇ ਅੱਖ ਮਿਲਾਉਂਦਾ ਚੋ।
ਆਪਣੀ ਤਾਂ ਬੱਸ ਹੋ ਗਈ ਯਾਰ।
ਇਹ ਹੁਣ ਤੂੰ ਹੁਣ ਇੱਧਰ ਰਸਤਾ ਦੇਖਿਆ ਆ
ਨਾ ਉਹ ਬਈਏ ਲਾਏ ਵੇ ਯਾਰ, ਖਾਲਾ ਹੀ ਬਣਾਉਣੇ, ਬੂਟੇ ਨੀ ਲਾਏ ਤੇ।
ਗੰਨੇ ਵਾਲੇ ਚ?
ਹਾਂ,
ਅੱਛਾ,
ਉਹਨੇ ਕਹਿੰਦਾ ਨਹੀਂ ਮਿਲਦਾ ਮਾਸੜ ਨੂੰ, ਉਹ ਕਹਿੰਦਾ ਨਹੀਂ
ਪਾਣੀ ਲੱਗਣਾ। ਹੈਂ?
ਹੂੰ
ਮਿਲਦਾ।
ਬਸ ਇੱਕ ਨਹੀਂ ਲੈ ਜਾਣਾ ਮਾਸੜ ਨੇ, ਭਰੀ ਬੰਨੂਗਾ ਉਹ।
ਕਿੱਥੇ ਲੈ ਕੇ ਜਾਣਾ ਹੈ?
ਅਮਰੰਡੇ ਹੈ
ਕਿੰਨਾ ਕਿੰਨਾ? ਦੋ ਸੌ
ਢਾਈ ਸੌ
ਢਾਈ ਸੌ ਵਾਲੀ ਹੈ,
ਹੈਂ?
ਢਾਈ ਸੌ
ਢਾਈ ਸੌ ਵਾਲੀ।
ਪੜਦੇ ਨਹੀਂ, ਚੱਲ ਲਾਓ ਗੇੜਾ।
ਮੈਂ ਟਰੇਲਾ ਲਿਆਉਣ ਤੋਂ ਪਹਿਲਾਂ ਰਸਤੇ ਦੇਖ ਲਈਏ ਵੀ ਕਿੱਕਣਾ
ਵੀ ਕਿਆ ਕੋ ਕਹਿੰਦਾ ਹੈ?
ਨਿਕਲ ਆਇਆ ਉੱਥੇ ਆਰਾਮ ਨਾਲ ਗੱਲ, ਆਰਾਮ ਨਾਲ ਨਿਕਲ ਆਇਆ ਕੱਲ
ਹੈਂ? ਕੱਲ ਕਿੰਨਾ ਵਾਇਆ
ਡੇਢ ਸੌ ਲਿਆ ਕੱਢ ਕੇ ਵਿੱਚ ਤੇ ਇੱਕ ਸੌ ਸੱਠ ਹੋਊਗਾ ਘੱਟ ਤੇ ਘੱਟ।
ਰਸਤੇ 'ਚ। ਇੱਕ ਸੌ ਸੱਠ।
ਹਾਂ ਹਾਂ।
ਆਪਦੀ ਸਿਹਤ ਆ।
ਹਾਂ,
ਆ ਡੰਡਾ ਲਾ, ਡੰਡਾ ਡੰਡੇ ਦੇ ਉੱਪਰ ਉੱਪਰ ਥੱਲੇ ਥੱਲੇ ਲੈਂਦਾ ਥੱਲੇ ਕਹਿੰਦਾ ਡੰਡਾ ਦੇ ਉੱਪਰ।
ਲੰਬਾ ਟਰਾਲਾ ਅਠਾਰਾਂ ਫੁੱਟ ਹੀ ਆ, ਬਹੁਤ ਲੰਬੀ ਆ ਟਰਾਲਾ।
ਪਤਾ ਹੀ ਨਹੀਂ ਲੱਗਦਾ ਤਾਂ ਕੱਲ ਤਾਂ ਐਂ ਲੱਗਦਾ ਵੀ ਸੌਂਕ ਆ।
ਨਾ, ਡੇਢ ਸੌ Quintal ਗੰਨਾ ਹੋਊਗਾ।
ਮੈਂ ਇੱਥੇ ਖੜਾ ਦੇਖਿਆ।
ਅੱਧਾ ਸੀ ਡਾਲਾ ਨਹੀਂ ਘਟਾਇਆ ਇਹਦਾ ਬਾਹਰ, ਡਾਲਾ ਮਹਾ ਬਰਾਬਰ ਹੀ ਰੱਖੀ। ਹੂੰ ਹਾਂ ਪ੍ਰਧਾਨ ਜੀ, ਓਏ ਪੱਠ ਹੋ ਗਏ ਕਿ ਨਹੀਂ?
ਕਾ ਚਾਚੇ
ਪੱਠ ਹੋ ਗਏ?
ਹਾਂ, ਬਸ ਹੁਣ ਭਰਨ ਲੱਗੇ ਹੋਏ ਲਾਸਟ ਆ ਗੇੜਾ ਜਿਹਾ।
ਅੱਛਾ
ਹਾਂ,
ਚੱਲ ਤੇ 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 ਫਿਰ ਸਾਡੇ ਫਿਰ
ਖਿੱਚਦਾ ਸਮਾਂ ਫਿਰ ਕੱਲ ਕੱਲ ਸਾਡੇ ਕੱਲ ਨੂੰ ਆਉਂਗੇ
ਪਤਾ ਨਹੀਂ, ਮੈਂ ਤਾਂ ਪੁੱਛਿਆ ਨਹੀਂ।
ਤੇਰੇ ਬਾਅਦ ਆਉਂਗੇ ਸਾਡੇ।
ਹਾਂ ਹਾਂ
ਕਹਿੰਦੇ ਇਹਦੇ ਬਾਅਦ ਆਣਾ ਪ੍ਰਧਾਨ ਤੇ।
ਹਾਂ
ਖਬਰੇ ਹੋਰ ਪਾਸੇ ਪੱਟਣੇ ਹੋਣੇ ਹੁਣ।
ਮੈਂ ਤਾਂ ਪਾਣੀ ਵੀ ਭਰਤਾ ਅੱਜ ਫੇਰ। ਕੱਲ ਕੱਲ ਫੋਨ ਆਇਆ, ਕਹਿੰਦਾ ਪਾਣੀ ਹੋਰ ਲਾ ਦੇ, ਮੈਂ ਹੋਰ ਲਾਤਾ ਇੱਕ ਹੁਣ।
ਹਾਂ ਹਾਂ ਲੈ, ਮੇਰੇ ਕਹਿੰਦਾ ਪਾਣੀ ਲਾਇਆ, ਮੈਂ ਕਿਹਾ ਗੱਡੀ ਦਾ ਫਾਦੀ ਆਉਣ ਕਿਤੇ ਪਾਣੀ ਖੜ ਕੇ ਪੱਟਣੀ ਉਹਨੇ।
ਆ ਕਿਆ ਹੁਣ ਕਿਆ ਥੱਲੇ ਤੇ ਖੜਦੀ ਪਾਣੀ ਆਉਂਦੀ ਹੁਣ।
ਹਾਂ, ਮੈਂ ਕਿਹਾ ਤਿੰਨ ਪਾਣੀ ਲਾਤੇ।
ਹਾਂ ਉਹ ਵਜਨ ਕਿਹੜਾ ਪਚਾਸੀ ਹੈ,
ਕਿਹੜਾ ਇਹ ਆ ਗੰਨਾ?
ਪਚਾਸੀ ਆ। ਗੰਨੇ 'ਚ ਵਜਨ ਬਹੁਤ ਆ ਪਚਾਸੀ 'ਚ ਤਾਂ।
ਹਾਂ ਹਾਂ ਬਈ ਵੀ ਮਾਰਚ ਆ ਗਈ।
ਦੋ ਸੌ Quintal ਤਾਂ ਹੋ ਜਾਣਾ ਆਹ ਗੇੜ ਜਿਹਾ ਲਾ ਕੇ ਪੂਰਾ।
ਹਾਂ,
ਹੋ ਜਾਣਾ ਇੰਨਾ ਤਾਂ।
ਢਾਈ ਸੌ Quintal ਗੰਨਾ ਹੋ ਜਾਣਾ ਉਹ ਟਰਾਲੀ ਪਾ ਕੇ ਉੱਪਰ। ਉਹਦੇ 'ਚ ਅੱਸੀ ਭਰੀਆਂ ਹਲੇ, ਦਸ Quintal ਹਲੇ ਉੱਧਰ ਪਿਆ ਟਰਾਲੀ ਮਾ, ਉਹ ਵੀ ਲੱਦਣਾ ਉੱਪਰ।
ਲੈ ਜਾ ਹੋਰ ਕਿਆ ਜਿਹੜਾ ਹੈ ਹੁਣ। ਹੁਣ ਤਾਂ ਕ- ਫਿਰ ਆਹ ਟਾਈਮ ਆ ਗਿਆ ਤਾਂ ਕਾਂਡ ਤੋਂ ਆਉਂਦੀ ਗੰਨੇ ਦੇਖ ਕੇ
ਉੱਧਰ ਹੀ ਪਈਆਂ ਭਰੀਆਂ।
ਇੱਕ ਹੋਰ ਲੈ ਲਾ ਹੁਣ।
ਕੋਈ ਨਹੀਂ ਕਹਿੰਦਾ ਦੀ ਕਹਿਣ ਤਾਂ ਹੁੰਦੀ ਵਿਹਲੇ
ਤੇ ਟਾਈਮ ਨਾਲ ਲੈ।
ਹਲੇ ਪੰਜ ਪੰਜ ਸੌ Quintal ਗੰਨਾ।
ਨੂੰ ਹਲੇ ਸੁੱਤੇ ਉੱਠ ਕੇ ਆਏ ਸੈਲਰ ਮੈਂ ਤੇ ਕਹਿਣ ਤਾਂ ਹੁੰਦੀ ਤੇ ਆ ਦੀ ਤੇ ਦੱਸ ਇੱਕ ਉਹ ਪਤਾ ਨਾ ਅੱਖਾਂ ਦੱਸੀ ਦਿਖਾ ਦਿਖਾਈ ਦਿਖਾਈ ਤਾਂ ਬੁਖਾਰ ਜੇ ਬੁਖਾਰ ਵਾਲਾ ਸਾਲਾ ਬਣਾਇਆ ਬਾਬੂ ਮੂੰਗਾ ਭਲਾ
ਸੁੱਤਾ ਥੋੜੀ ਉੱਠ ਗਿਆ। ਉਹ ਬੁਖਾਰ ਹੋਇਆ ਪਿਆ ਸਵੇਰ ਦਾ ਫਿਰਦਾ, ਇਹਨੂੰ ਪੁੱਛ, ਉਹਨੂੰ ਪੁੱਛ, ਪੰਜਾਹ ਦਾ ਗੇੜ ਇੱਥੇ ਨੂੰ ਲਾ ਗਿਆ ਮੈਂ। ਕਿਆ ਮੱਥੇ ਨੂੰ ਹੱਥ ਲਾ ਕੇ ਦੇਖ ਲੈ। ਉਹ ਮੈਂ ਤਾਂ ਯਾਰ ਉਹ ਦੇ ਕੇ ਆਇਆ, ਹੁਣ ਕੰਮ ਕਰਦਾ ਤਾ।
ਉਹ ਬਾਈ ਹੁਣ ਨੀ ਇਹਨੂੰ ਫਿਕਰ, ਇਹ ਤਾਂ ਹੁਣ ਗੜਵਾ, ਇਹ ਤਾਂ ਹੁਣ ਭਜਾਉਣ ਜਾਂਦਾ ਹੁੰਦਾ ਘੋੜਾ, ਘਮਾਉਣੇ ਵਾਲੇ ਤਾਂ ਹੋ ਰਹੇ ਆ।
ਸੈਲਰ ਮੈਂ ਪਏ ਤੇ
ਹਾਂ ਚੱਲੇ, ਉਹੀ ਫੋਨ ਕਰਦੇ ਤਾਂ ਹੀ ਆਇਆ।
ਮੈਂ ਉਹੀ ਕਹਿੰਦਾ ਘਮਾਉਣੇ ਵਾਲੇ ਹੋਰ ਆ, ਇਹਦਾ ਗੜਵਾਨ ਆ, ਗੜਵਾਨੇ ਕਹਿੰਦੇ ਹੁੰਦੇ ਭਜਾਉਣੇ ਵਾਲੇ ਨੂੰ।
ਹਾਂ
ਉਹ ਆ ਕੱਲ ਤਾਂ ਹੀ ਭਜਾਇਆ ਤਾ ਪਰਸੋਂ।
ਯਾਰ, ਉੱਥੇ ਬਾਈ ਮੈਨੂੰ ਚੜਿਆ ਹੋਇਆ ਤਾਂ ਬੁਖਾਰ, ਮੈਂ ਭਜਾ ਲਿਆ ਉੱਥੇ ਸਵਾਰ ਘੱਟ ਤੇ ਟਾਈਮ ਬਹੁਤ ਲੱਗਣਾ, ਸੱਠ ਘੋੜੇ ਆਏ ਵੇ ਤੇ ਭਜਾ ਤਾਂ ਲਿਆ ਭਰਾਵਾ, ਨਾੜਾ ਵੀ ਆ ਠੱਕ ਠੱਕ ਵੱਜਣ ਬਾਜੋ ਮੇਰੇ ਉੱਤਰ ਨੂੰ ਰੂਹ ਨਾ ਕਰੇ, ਮਸਿਓ ਖਿੱਚ ਜਾਨ ਹੀ ਰਹੀ ਸਰੀਰ 'ਚ।
ਹੂੰ
ਹੋਰ ਤੋੜਤਾ ਜਮੇ ਇੱਕ ਪੰਜ ਦੀਆਂ ਸੀ।
ਸਕੂਟਰੀਆਂ ਦੀਆਂ
ਇੱਥੇ ਵੀ ਨਾਮ ਬਹੁਤ ਹੈ ਭੈਣੀ,
ਉਹੀ ਲੈ ਗਿਆ ਜਿਹੜਾ ਉਰੇ ਨਹੀਂ ਤਾਂ ਮੁੰਡੇ ਮੈਂ ਛੱਡਿਆ
ਹੈ।
ਭੈਣੀ ਨਾਮ ਬਹੁਤ ਹੈ
ਪੈਣੀ ਵੀ ਆ ਘੋੜੇ, ਪੈਣੀ ਵੀ ਆ ਨਾ।
ਹੈ।
ਭੈਣੀ।
ਹਾਂ, ਕੱਲ ਨੂੰ ਨਾ ਪਰਸੋਂ ਨੂੰ ਉੱਤੇ ਵੀ ਰਸਤਾ ਸਵਾਰਨਾ ਯਾਰ, ਕਿਆ ਕਰੇ ਬੰਦਾ।
ਹੂੰ
ਰਸਤਾ ਸੀ ਮੇਰੇ ਪਤਾ ਹੈਗਾ ਹੁਣ ਤਾਂ ਕੱਚੇ ਕੱਚੇ ਹੀ ਰਸਤਾ ਉਹ
ਤੇ ਆ ਪ੍ਰਧਾਨਾਂ ਦੇ ਉੱਤੇ ਨੂੰ ਟੋਆ ਜਿਹਾ ਏ, ਉਹ ਕਰਨਾ ਪੈਣਾ।
ਉਹ ਤਾਂ ਗਾਹਾਂ ਰੋੜੇ ਆ ਫਿਰ ਉੱਥੇ ਤਾਂ।
ਦੇਖਦੇ ਹੁਣ ਕਿਆ ਕਰਨਾ। ਮੈਂ ਤੇ ਤਾਂ ਕੱਲ੍ਹ ਨੂੰ ਵੀ ਨਹੀਂ ਹੋਣਾ, ਪਰਸੋਂ ਸਵੇਰੇ ਹੀ ਮਾਰੂੰਗੇ, ਕੱਲ੍ਹ ਨੂੰ ਸਵਾਉਣਾ ਹੀ ਆਉਣਾ।
ਹੂੰ
ਪਰਸੋਂ ਨੂੰ ਦੇਖਦੇ, ਪਰਸੋਂ ਨੂੰ ਮਾਰੂੰਗੇ।
ਜਾਂ ਫਿਰ ਹਿੰਮਤ ਜੀ ਮਾਰ ਕੇ ਟਰਾਲਾ ਖੋਲਿਆ ਜੱਗੇ ਨਾਲ, ਟਰੈਕਟਰ ਮੋੜ ਲਿਆ।
ਕੌਣ ਲੈ ਤੂੰ ਦੇਖਿਆ ਹੁਣ?
ਖੋਲਿਆ
ਤੂੰ ਤਾਂ ਦੇਖ ਲੈ ਵਧੀਆ,
ਹੁਣ ਨਹੀਂ ਆ ਕੰਮ ਦੇਖ ਲਿਆ ਮੈਂ, ਆਵਾਜ਼ ਹੀ ਸੁਣ ਲਈ ਬਸ।
ਨਾਲੇ ਚਲਾ ਕੇ ਦੇਖ ਟਰੈਕਟਰ ਅੱਠ ਸੌ ਉਣੰਜਾ ਨਵੇਂ ਮਾਡਲ ਚ। ਹੂੰ, ਨਵੇਂ ਮਾਡਲ ਚ
ਅਸੀਂ ਨਹੀਂ ਚਲਾਉਣਾ, ਸਵਾਹ ਸਾਰੇ ਦੇਖੇ ਵੇ ਆ ਸਾਨੂੰ ਨਾ ਦੱਸ।
ਦੇਖ ਲੈ
ਸਾਫ ਹੀ ਆ।
ਇੱਕੋ ਸਾਫ਼ ਕਰ ਦੂੰਗਾ ਤੇਰਾ। ਬਿੰਦਰ ਕਿੱਥੇ ਝਾੜੂ ਨਹੀਂ
ਤੇ ਸੌਦਾ ਮੈਂ ਬਾ ਟਰਾਲੀ ਲਿਆਉਣੀ ਹੁਣ।
ਲੱਖ ਲੱਖ ਨੱਬੇ ਲੱਖ ਨੱਬੇ ਹਜ਼ਾਰ ਲੱਖ ਦੀ ਤਾਂ ਆਊਗੀ ਕੋਈ ਵਧੀਆ ਟਰੈਲੀ।
ਲੱਖ ਲੱਖ ਰੁਪਇਆ ਮੇਰੇ ਤੇ ਲੈ ਲਾ, ਕਿਰਾਏ ਪਰ ਲੈ ਲੈ ਕਰ।
ਲੈ ਦੇ ਦੇ, ਲੈ ਜਾ।
ਲੈ ਦੇ ਯਾਰ, ਦੇ
ਜਾਂ ਟਰਾਲੀ ਲੈ।
ਕਣਕ ਵੱਡੇ ਤੈਨੂੰ ਦੇ ਦੇਣਾ ਮੈਂ, ਦੇ ਲੱਖ ਰੁਪਿਆ ਤੈਨੂੰ ਕਣਕ ਵੱਡੇ ਦੇ ਦੇਣੇ ਮੈਂ।
ਪੈਸੇ ਥੋੜੋ, ਮੈਂ ਤਾਂ ਕਿਰਾਇਆ ਜਿਕਣਾ ਇਹਨਾਂ ਨੇ ਸਕੰਜਾ ਲਿਆ ਪਿਆ।
ਮੂਹਰੇ ਸਾਈਕਲ ਜੋੜੂੰਗਾ।
ਨਹੀਂ, ਕੱਲੀ ਦੇਣੀ ਆ।
ਹਾਂ, ਟਰਾਲੀ
ਹਾਂ, ਲਈ ਇੱਥੇ ਖੜੀ ਆ ਮੋਟਰ ਪਰ, ਧੋ ਕੇ ਲੈਣੀ ਆ।
ਰੋਵਿੰਦਰ ਓਏ, ਮੈਂ ਬੈੱਡ ਲੱਗਿਆ ਵਾ, ਕਿੱਥੇ ਗਿਆ?
ਧੋ ਕੇ ਲੈਣੀ, ਧੋ ਕੇ ਲੈਣੀ। ਕਹਿੰਦੇ ਕਹਿੰਦੇ ਹਵਾ ਨਹੀਂ ਲੱਗਦੀ, ਕਹਿੰਦੇ ਟਰਾਲੀ ਵਿੱਚ ਹਵਾ ਨਹੀਂ ਲੱਗਦੀ, ਤਾਂ ਖੋਲਣਾ ਪੈ ਗਿਆ।
ਹੈਂ ਹੈਂ
ਬਿੱਡ ਕਾਹ ਦਿਓ ਇਹਨੂੰ, ਬਾਰ ਬਾਰ ਕਾਹ ਦਿਓ ਸਾੜੀਆਂ ਤੇ ਦੋ ਪਰਚੀਆਂ ਹੋਰ ਆਈਆਂ ਜੀਆਂ।
ਕਰੂੰਗੇ ਉਹ ਨਾ ਕਾਰ ਭਰਾ ਦਾ
ਸਾਲਾ ਹੈ ਟਰੈਲੀ ਨਾਲ ਆਏ ਆ ਵੀ ਟਰੈਲੀ ਨਾਲ ਜੇ ਰੇਹ ਪਾਉਣਾ ਬੰਦੇ ਨੇ, ਰੇਹ ਰਸਤੇ ਬਣਾ ਗਿਆ ਪੂਰਾ।
ਆਪਾਂ ਨੂੰ ਤਾਂ ਬਾਰਾਂ ਖਾਣੀ ਉਹ ਟਰਾਲੀ ਆ, ਉੱਥੇ ਸਾਡੇ ਟਰਾਲਾ ਜਾਂਦਾ ਨਹੀਂ।
ਇਹਦੇ ਇਹਦੇ ਸਾਲਾ ਵਿੱਚ ਇਹਦੇ ਟਾਇਰਾਂ 'ਚ ਰੇਹ ਫਸ ਜਾਂਦਾ, ਬਾਰਡਰ ਰੇਹ ਬਾਹਰ ਆਉਂਦਾ ਰਸਤੇ ਮਾ ਫਿਰ।
ਹੂੰ
ਨਾਲੇ ਇਹਨੂੰ ਟਾਕੇ ਡਬਲ ਹੁੰਦੀਆਂ ਏ ਇਹਨੂੰ ਟਰਾਲੀ ਨੂੰ।
ਹੈਗੀਆਂ ਉਹਨੂੰ ਵੀ ਡਬਲ ਆ।
ਹਾਂ, ਟਾਕੇ ਡਬਲ ਦੋਵੇਂ ਪਾਸੇ ਹੁੰਦੀਆਂ।
ਹੂੰ
ਚਲ ਦੇਖਦੇ ਅੱਸੀ ਉੱਸੀ ਹਜ਼ਾਰ ਨੂੰ ਕੁਝ ਮਿਲ ਗਈ, ਠੀਕ ਨਹੀਂ?
ਵੀਡੀਓ 'ਚ ਕਹਿ ਦੇ ਮਿਲ ਜਾਣੀ।
ਲੈ ਵੀਡੀਓ 'ਚ ਕਹਿ ਕੇ ਟਰਾਲੀ ਤਾਂ ਖੜੀ ਐ। ਇਹ ਕਹੇ ਮਾੜਾ ਜਿਹਾ ਕੰਨ ਜੇ ਕੱਢਦੇ ਜਾਂ ਮੈਂ ਜੇ ਚੱਕ ਲਿਆਉਣੀ ਬਸ। ਮਤਾ ਇੱਧਰ ਪੈਣਾ, ਜਦ ਮਤਾ ਪੈ ਗਿਆ ਮੈਂ ਜਦੇ ਲਿਆਉਣੀ। ਟਰਾਲੀ ਵੀ ਵਧੀਆ ਬਹੁਤ ਹੈ। ਹੂੰ ਸਾਫ ਹੈ, ਫਰਸ਼ ਐਨ ਵਧੀਆ ਲੱਗਿਆ ਵਾ, ਟਾਇਰ ਟੱਪਾ ਵੀ ਠੀਕ ਆ, ਡਬਲ ਬੈੱਡ ਹੈ। ਜੇ ਸਾਲੀ ਕਣਕ ਜੀਰੀ ਲੱਦੀ ਆ। ਬਸ ਨਿਬੜ ਗਿਆ ਕੰਮ ਹੁਣ ਤਾਂ, ਆਹੀ ਰਹਿ ਗਈਆਂ ਭਰੀਆਂ, ਵੀਹ ਕੁ ਭਰੀਆਂ ਹੋਣੀਆਂ ਆਹ।
ਵੀਹ ਉੱਧਰ ਹੈ, ਚਾਲੀ ਭਰੀਆਂ ਜਾਂ ਉਹ ਨਹੀਂ ਪਈਆਂ ਪੱਚੀ
ਅੱਛਾ ਆਹੋ।
ਬਾਤ ਤਾਂ ਪਿੱਛੇ ਹੀ ਪੈ ਜਾਣੀਆਂ ਹੁਣ। ਆ ਜਿਹੜਾ ਹੁਣ ਨੀਵਾਂ ਰਹਿ ਗਿਆ ਉੱਥੇ ਕਿਆ ਲਾਉਂਗੇ ਇਹ?
ਕਿਹੜਾ ਭਰੀ ਪਾ ਦੇਣੀ ਤੇਰੇ ਸਾਹਮਣੇ ਨੇ ਵੱਢ ਕੇ।
ਆਹ ਵੱਢ ਕੇ ਪਾਊਗਾ ਭਰੀ।
ਹੂੰ ਰਹਿਣ ਦੇ ਉਹਨੂੰ ਕਿ ਨੀਵੇਂ ਨੂੰ,
ਲੈ ਜਿਹੜਾ ਉਹ ਨੀਵਾਂ ਰਹਿ ਗਿਆ।
ਅਥੇ ਉਹ ਦੇਖਣਾ ਹੀ ਹੈਗਾ ਜਾਂ ਪਰ ਲੈ ਜਾਣੀ ਸੀ ਰੋਡ।
ਕੁਝ ਵੀ ਨਹੀਂ ਪਤਾ ਲੱਗਣਾ ਉੱਤੇ।
ਦੁਪੱਟਾ ਫੱਟੇ ਵਾ ਜਿਹੜਾ।
ਹਾਂ
ਹੂੰ ਚੱਲ ਠੀਕ ਆ ਫਿਰ, ਚੰਗਾ ਜਾ ਕੇ ਮਿਲਦੇ ਆ ਫਿਰ।
ਠੀਕ ਹੈ ਜੀ। ਭਾਈ ਲਾਤੀ ਹੁਣ ਚੱਲਿਆ। ਟਰੈਲੀ ਹੈਗੀ ਕਹਿੰਦਾ ਇੱਕ ਸੌ ਅੱਸੀ ਹੋਰ, ਮੈਂ ਪਰਸੋਂ ਦਾ ਪਰਸੋਂ ਦਾ ਤਾਂ ਹੀ ਆਊ ਫੇਰ ਮੁੜ ਕੇ।
ਖਾਸੀ ਆ ਹੋਊਗਾ ਦੋ ਢਾਈ ਸੌ ਕਿ ਦੋ ਸੌ?
ਹੋਰ ਤੇ ਮੇਰੇ ਡੇਢ ਸੌ ਦੀ ਉਹ ਖੜੀ ਜਾਂਦਾ, ਉਹ ਘੜੀ ਕੁ ਬਾਅਦ ਖੜ ਜਾਂਦਾ, ਪਤਾ ਨਹੀਂ ਗੰਨਾ ਦੇਖ ਕੇ ਘਾਬਰ ਲੱਗ ਗਿਆ ਮਿਲ ਵਧੀਆ ਗੱਲ।
ਮੈਂ ਢਾਈ ਢਾਈ ਸੌ ਦੋ ਸੌ।
ਜਿਹੜਾ ਹੈ ਆ ਢਾਈ ਸੌ Quintal ਹੋਊਗਾ ਸਾਡੀ ਤੱਕ ਨਾਲ ਪਚਾਸੀ ਹੈ।
ਆਹ
ਕਿਹੜਾ ਆ ਦੂਆ ਵੀ ਲਾਤਾ ਵਿੱਚੇ, ਇਹਦੇ ਹੈਗੇ ਤੇ ਦਸ ਭਰੀ ਪੰਦਰਾਂ ਭਰੀ ਵੀ ਇਹ ਵੀ ਲੱਗ ਗਿਆ।
ਅੱਛਾ।
ਤਾਂ ਹੁਣ ਵਧੀਆ ਹੁਣ ਲੱਗ ਜੂਗਾ, ਲਾਗ ਲਾ ਰਾਤ ਸ਼ਾਇਦ ਦਿਨ ਦੇ ਨਾ, ਠੀਕ ਨਹੀਂ ਗੱਲ?
ਹੂੰ, ਵਧੀਆ ਵਧੀਆ।
ਹੋਰ ਕੀ
ਮਾੜਾ ਜਿਹਾ ਪਿੱਛੇ ਕਰਾ ਦੀ,
ਕਿਆ ਕਿਆ
ਪਿੱਛੇ ਅ, ਖੜ ਜਾ।
ਪਿੱਛੇ ਕਰਾ ਦੀ ਟਰਾਲਾ।
ਲੈ ਗਿਆ ਟਰੇਲਾ ਤਾਂ ਉਹ।
ਆਹਾ ਟਰੈਕਟਰ ਆਲਾ ਮੂਹਰੇ ਪਰ।
ਉਰਨ ਬੈਕ ਕਰਨਾ, ਇਹ ਉਰੇ ਬੈਕ ਕਰਨਾ,
ਆਜਾ ਯਾਰ।
ਸਿੱਧਾ ਹੀ ਕੱਢ ਦੇ।
ਚੱਲ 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 ਚੱਲ।
ਚੱਲ ਮੈਂ ਜਾਂਦਾ ਮੂਰੇ ਮੂਰੇ ਉਹ ਤਾਂ ਕਿੱਥੇ ਦੀ ਤਾਰ ਕਿੱਥੇ ਕੋਲ ਹੈ?
ਇਹ ਵੀ ਖੜਾ ਹੋ ਗਿਆ।
ਘਰ ਦੇ ਬਾਅਦ ਹੋ ਜਾਣਾ ਤੇਰਾ।
ਹੋਰ ਐ ਫੋਰ ਦੀ ਵੀ ਸ਼ਾਮ ਰਾਤੀ ਚ ਭਾਈ।
ਨਹੀਂ ਸਾਹਿਬ ਤੇ ਧੱਕਦਾ ਜਗਾ ਤੇ
ਨਹੀਂ ਜਾ ਕਿਤੇ ਚੱਕ ਹੁੰਦਾ ਇਹ।
ਜੰਗੀ ਤੇ ਜਾ ਕੁੱਤਾ ਤਾਂ ਇਹ ਜਗਾ ਤੇ ਅੱਜ ਜਾਣਾ ਹੀ ਮੈਂ ਆਤੇ ਦੀ ਹੈਗਾ।
ਚੱਲੀਏ ਵੇ ਘਰ।
ਚੱਲ ਚੱਲੀਏ ਚੱਲੀਏ।